ਆ ਲਓ ਜੀ। ਆ ਲਓ ਜੀ। ਇਹ ਆ ਦੇਖੋ, ਆਹ ਸਾਰਾ ਇਹਨਾਂ ਵਾਸਤੇ ਹੀ ਬਣਿਆ ਹੋਇਆ ਗਾ ਇਹ। ਆ ਸਾਰੀਆਂ ਦੁਕਾਨਾਂ ਦਕੂਨਾਂ ਤੇ ਇਹੀ ਸਮਾਨ ਲੈਂਦੇ ਨੇਗੇ। ਇੱਥੋਂ ਸ਼ੁਰੂ ਹੋ ਜਾਂਦਾ ਗਾ। ਹਾਂਜੀ, ਇੱਥੋਂ ਸ਼ੁਰੂ ਹੋ ਜਾਂਦਾ ਗਾ, ਬਲਿਆਰ ਰੋਡ ਤੋਂ ਇੱਥੋਂ ਸ਼ੁਰੂ ਹੋ ਜਾਂਦਾ ਜੀ ਸਿਸਟਮ। ਆ ਮੇਰੇ ਭਾਈ ਨੇ, ਕਿਸੇ ਨੇ ਇਹਨਾਂ ਨੂੰ ਬਿਲਡਿੰਗ ਤਿਆਰ ਕਰਕੇ ਦਿੱਤੀ ਆ IL ਵਾਲਿਆਂ ਨੂੰ। ਬਿਲਡਿੰਗ ਤਿਆਰ ਕਰਕੇ ਦਿੱਤੀ ਹੋਈ ਆ ਉਰੇ ILR factory ਆ ਜੀ ਨੇੜੇ। ਫੈਕਟਰੀ ਸਾਡੇ ਪੰਜਾਬ ਦੇ ਚ ਆ, ਪਰ ਕੰਮ ਉੱਥੇ ਸਾਡਾ ਪੰਜਾਬ ਦਾ ਕੋਈ ਵੀ ਨਹੀਂ ਕਰਦਾ। ਪੰਜਾਬ ਦੀਆਂ ਕੁੜੀਆਂ ਕੰਮ ਕਰਦੀਆਂ ਨੇ ਪੰਜਾਬ ਦੀਆਂ। ਸੋਚੋ, ਕੁੜੀਆਂ ਤੋਂ ਗੱਲ ਯਾਦ ਆ ਗਈ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਿਆ। ਮੇਰੇ ਕੋਲ ਇੱਕ ਲੌਕ ਖੁਲ੍ਹਾਉਣ ਵਾਸਤੇ ਆਇਆ ਤੇ ਪਤਾ ਨਹੀਂ ਯੂਪੀ ਦਾ ਸੀ, ਪਤਾ ਨਹੀਂ ਬਿਹਾਰ ਦਾ ਸੀਗਾ। ਉਹ ਜਿਹੜੀ ਲੇਡੀਜ਼ ਦਾ ਫੋਨ ਲੈ ਕੇ ਆਇਆ ਸੀ, ਉਹ ਪੰਜਾਬ ਦੀ ਸੀ। ਪੰਜਾਬ ਦਾ ਆਪਣਾ ਮੈਨੂੰ ਲੱਗਦਾ ਦਿੜਬੇ ਵਾਲੀ ਸਾਈਡ ਪਿੰਡ ਦੱਸਿਆ ਸੀ, ਮੈਂ ਨਾਂ ਨਹੀਂ ਲੈਂਦਾ ਪਿੰਡ ਦਾ, ਪਰ ਮੈਨੂੰ ਨਾਂ ਦੱਸਿਆ ਸੀ ਉਹਨੇ ਕੁੜੀ ਨੇ ਪਿੰਡ ਦਾ। ਕੁੜੀ ਦੀ ਪਤਾ ਨਹੀਂ ਆਂਟੀ ਸੀਗੀ। ਉਹਦਾ ਲੌਕ ਖੁਲ੍ਹਾਉਣ ਵਾਸਤੇ ਆਇਆ ਸੀਗਾ। ਉਹ ਪਹਿਲਾਂ ਉਹਦੇ ਨਾਲ ਫੋਨ ਤੇ ਗੱਲਾਂ ਕਰ ਰਿਹਾ ਸੀਗਾ ਵੀ ਹਾਂ, ਇਹ ਵੋ, ਤੂੰ ਆਈ ਨਹੀਂ ਹੈਗੀ, ਆਏਂ ਨਹੀਂ ਹੋਇਆ, ਬਾਹ ਨਹੀਂ ਹੋਇਆ। ਚੱਲ ਜਦੋਂ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਫੋਨ ਕਿਹਦਾ ਗਾ ਇਹ? ਕਹਿੰਦਾ ਇਹ ਤਾਂ ਮੇਰੇ ਨਾਲ ਕੰਮ ਕਰਦੀ ਆ, ਕਹਿੰਦਾ ਉਹਦਾ ਫੋਨ ਆਗਾ। ਮੈਂ ਕਿਹਾ ਵੀ ਆਧਾਰ ਕਾਰਡ ਆ? ਕਹਿੰਦਾ ਵੋਹੀ ਦੇਗੀ ਸਾਲੀ। ਮੰਨ ਲਾ ਗਾਲ ਕੱਢ ਕੇ ਬੋਲਿਆ ਉਹ। ਮੈਂ ਕਿਹਾ ਚੱਲ ਯਾਰ ਕੋਈ ਹੋਊਗੀ ਨਾ, ਆਪਾਂ ਨੇ ਕੀ ਲੈਣਾ ਗਾ ਵੀ ਕੋਈ ਯੂਪੀ ਬਿਹਾਰ ਦੀ ਹੋਊਗੀ। ਮੈਂ ਕਿਹਾ ਯਾਰ ਇੱਕ ਮਿੰਟ ਗੱਲ ਕਰਾ, ਵੀ ਆਈਡੀ ਪੁੱਛਣੀ ਹੈਗੀ, ਆਈਡੀ ਲੱਗੀ ਹੋਈ ਆ। ਜਦੋਂ ਮੈਂ ਗੱਲ ਕਰੀ, ਉਹਨੇ ਮੈਨੂੰ ਪਿੰਡ ਦੱਸਿਆ, ਪੰਜਾਬੀ ਬੋਲੀ, ਉਹਨੇ ਪਿੰਡ ਦੱਸਿਆ, ਕਹਿੰਦੀ ਮੈਂ ਇੱਥੇ ਕੰਮ ਕਰਦੀ ਆਂਗੀ। ਤੇ ਬਾਅਦ ਚੋਂ ਮੈਨੂੰ ਕਹਿੰਦੀ, ਵੀਰੇ ਇਹਨਾਂ ਤੋਂ ਪੈਸੇ ਲੈ ਲਈਂ, ਕਹਿੰਦੀ ਇਹਨਾਂ ਤੋਂ। ਤੇ ਉਹਦੇ ਨਾਲ ਫੋਨ ਤੇ ਵੀ ਕਰ ਰਿਹਾ ਸੀ ਵੀ ਤੂੰ ਪੈਸੇ ਦੇ ਦੇ, ਤੇ ਉਹ ਕਹਿੰਦਾ ਦੇਊਂਗਾ। ਫਿਰ ਉਹ ਦੂਜੇ ਲੋਟ ਗੱਲਾਂ ਲੱਗ ਗਿਆ ਕਰਨ ਵੀ ਫੇਰ ਪੈਸੇ ਦਊਂਗਾ, ਪਹਿਲਾਂ ਤੂੰ ਆਏ ਨਹੀਂ ਆਏ, ਹਨਾ। ਜਿਵੇਂ ਵੀ ਤੁਹਾਨੂੰ ਪਤਾ ਹੀ ਆ, ਇਹ ਹੁੰਦੀ ਆ ਸਿਸਟਮ ਸਾਰਿਆਂ ਨੂੰ। ਇੰਨੇ ਕੁ ਗਿਰ ਚੁੱਕੇ ਨੇ ਯਾਰ ਲੋਕ, ਜਿਨ੍ਹਾਂ ਦੀਆਂ ਉੱਥੇ ਕੁੜੀਆਂ ਧੀਆਂ ਭੈਣਾਂ ਫੈਕਟਰੀ 'ਚ ਜਾਂਦੀਆਂ ਨੇਗੀਆਂ, ਵੀ ਆਪਾਂ ਉਹਨਾਂ ਨੂੰ ਵੀ ਚਾਹੀਦਾ, ਕੁੜੀਆਂ ਨੂੰ ਵੀ ਚਾਹੀਦਾ ਵੀ ਤੁਹਾਡਾ ਐਡਾ ਕਿੱਡਾ ਕੁ ਤੁਹਾਡਾ ਖਰਚਾ ਵੱਧ ਗਿਆ ਵੀ ਤੁਹਾਨੂੰ ਲੌਕ ਖੁਲ੍ਹਾਉਣ ਵਾਸਤੇ ਵੀ ਇਹਨਾਂ ਦੀ ਲੋੜ ਪੈ ਗਈ। ਇਹਦੇ ਨਾਲੋਂ ਤਾਂ ਸਾਨੂੰ ਦੁਕਾਨ ਤੇ ਆ ਕੇ ਸਾਨੂੰ ਇਹ ਕਹਿ ਦਿਆ ਕਰੋ ਵੀ ਭਾਈ ਸਾਡੇ ਕੋਲ ਪੈਸੇ ਨਹੀਂ ਹੈਗੇ ਵੀਰੇ, ਸਾਡਾ ਲੌਕ ਖੋਲ੍ਹ ਦਿਓ। IL factory ਦੇ ਵਿੱਚ ਬਾਈ ਜੀ ਜਿੰਨੀਆਂ ਕੁੜੀਆਂ ਜਾਂਦੀਆਂ ਨੇ, ਪੰਜਾਬ ਦੀਆਂ ਜਾਂਦੀਆਂ ਨੇ। ਉਹ ਜਿਹੜੇ ਉੱਥੇ ਕੰਮ ਕਰਦੇ ਨੇ ਯੂਪੀ ਬਿਹਾਰ ਦੇ, ਉਹ ਵੀ ਲੱਗ ਗਏ ਕਹਿਣ, ਕਹਿੰਦੇ ਹੁਣ ਤਾਂ ਕੁੜੀਆਂ ਲੱਗ ਗਈਆਂ ਕਹਿੰਦੇ ਕੰਮ ਕਰਨ, ਸਾਡੀਆਂ ਤਨਖਾਹਾਂ ਨਹੀਂ ਕਹਿੰਦੇ ਵੱਧਦੀਆਂ, ਸਾਡਾ ਤਾਂ 9-10 ਹਜ਼ਾਰ ਰੁਪਏ ਤਨਖਾਹ ਦਾ ਹੈਗਾ, ਪਤਾ ਨਹੀਂ 12,000 ਆ। ਕਹਿੰਦੇ ਹੁਣ ਤਾਂ ਕੁੜੀਆਂ ਕੰਮ ਲੱਗ ਗਈਆਂ ਕਰਨ। ਚਲੋ ਵਧੀਆ ਗੱਲ ਆ, ਆਪਾਂ ਇਹ ਨਹੀਂ ਕਹਿੰਦੇ ਵੀ ਕੁੜੀ ਕੰਮ ਨਾ ਕਰੇ, ਕੰਮ ਕਰੇ ਵਧੀਆ, ਸਗੋਂ ਆਪਦਾ ਦੋ ਟਾਈਮ ਦੀ ਰੋਟੀ ਕਮਾਵੇ। ਆਪਾਂ ਨਹੀਂ ਕਹਿੰਦੇ ਵੀ ਕੋਈ ਧੀ ਭੈਣ ਕੰਮ ਨਾ ਕਰੇ, ਠੀਕ ਆ। ਪਰ ਇਹਨਾਂ ਤੋਂ ਤਾਂ ਬਚ ਕੇ ਰਹੋ ਨਾ ਆਪਾਂ, ਇਹਨਾਂ ਤੋਂ ਤਾਂ ਬਚ ਕੇ ਰਹੋ। ਕੰਮ ਤਾਂ ਕਰ ਲਓ, ਕੰਮ ਨਾ ਕੰਮ ਤਾਂ ਬੰਦੇ ਦਾ ਕਰਮ ਹੁੰਦਾ ਕੰਮ ਕਰਨਾ ਤਾਂ, ਇਹਨਾਂ ਤੋਂ ਆਪਾਂ ਬਚ ਕੇ ਰਹੀਏ ਨਾ। ਬਾਕੀ ਤੁਹਾਨੂੰ ਪਤਾ ਹੀ ਹੈਗਾ ਕਿਹੜਾ ਦੌਰ ਚੱਲ ਰਿਹਾ ਹੈਗਾ, ਕਿਸੇ ਦੇ ਕੰਨ ਤੇ ਜੂੰ ਸਰਕੂ ਪਤਾ ਨਹੀਂ ਨਾ, ਜਦੋਂ ਨੂੰ ਸਰਕੂ ਉਦੋਂ ਨੂੰ ਭਾਣਾ ਬੀਤ ਜੂਗਾ। ਪਰ ਆਪਾਂ ਬਾਈ ਬੋਲਦੇ ਰਹਾਂਗੇ, ਜੋ ਹੋਊ ਦੇਖੀ ਜਾਊ।